ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜੁੜੀ ਆ ਭਾਈ Amaritpal Singh ਦੇ ਨਾਲ। ਆਪਾਂ ਵੱਡੀ ਖਬਰ ਦਾ ਰੁਖ ਕਰਦੇ ਹਾਂ, ਤੁਹਾਨੂੰ ਸੁਣਾਉਂਦੇ ਹਾਂ ਕਿ ਕੋਰਟ ਦੇ ਵਿੱਚ ਸੁਣਵਾਈਆਂ ਹੋ ਰਹੀਆਂ ਨੇ ਜਾਂ ਕੋਰਟ ਵੱਲੋਂ ਕਿਸ ਨੂੰ ਫਟਕਾਰ ਲਗਾਈ ਗਈ ਆ, ਇਸ ਦੇ ਤਹਿਤ ਆਪਾਂ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਲਿਖਣੇ ਨੇ। ਤੁਹਾਨੂੰ ਦੱਸ ਦਈਏ ਕਿ ਭਾਈ Amaritpal Singh ਤੇ ਉਹਦੇ ਸਾਥੀਆਂ ਵੱਲੋਂ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਹੋਈ ਆ, ਪਟੀਸ਼ਨ ਪਾਈ ਹੋਈ ਆ NSA ਨੂੰ ਲੈ ਕੇ ਕਿ ਜਿਹੜੀ ਉਹਨਾਂ ਦੀ NSA ਜਿਹੜੀ ਦੁਬਾਰੇ ਰਿਪੀਟ ਕੀਤੀ ਗਈ ਸੀ, ਉਸ ਨੂੰ ਲੈ ਕੇ ਜਿਹੜੀ ਇੱਕ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ ਆ। ਦੂਸਰੇ ਪਾਸੇ ਪੰਜਾਬ ਅਤੇ ਸੈਂਟਰ ਸਰਕਾਰ ਦਾ ਜਿਹੜਾ ਜਵਾਬ ਆ, ਉਹ ਤੁਸੀਂ ਸੁਣਿਆ ਕਿ ਬਿਲਕੁਲ ਇੱਕੋ ਜਿਹਾ ਮੇਲ ਖਾਂਦਾ ਜਵਾਬ ਆ ਜਿਹੜਾ ਉਹ ਸਰਕਾਰਾਂ ਨੇ ਦਾਖਲ ਕੀਤਾ ਗਾ। ਹੁਣ ਗੱਲ ਕਰੀਏ ਭਾਈ Amaritpal Singh ਉੱਤੇ ਜਿਹੜੀ ਦੂਸਰੇ ਪਾਸੇ ਜਿੱਥੇ ਭਾਈ Amaritpal Singh ਉੱਤੇ ਜਿਹੜਾ UAPA ਯੁਆਪਾ ਲੱਗਿਆ ਗਾ, ਐਕਟ ਲੱਗਿਆ ਗਾ ਕਾਨੂੰਨ, ਉਹਦੇ ਤਹਿਤ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਸਭ ਤੋਂ ਵੱਡੀ ਗੱਲ ਇਹ ਆ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਜਿਹੜੀਆਂ ਵੋਟਾਂ ਹਾਸਲ ਕਰਨ ਵਾਲਾ MP ਆ, ਉਹ ਭਾਈ Amaritpal Singh ਆ। ਖਡੂਰ ਸਾਹਿਬ ਤੋਂ ਪਾਰਲੀਮੈਂਟ ਜਿੱਤਿਆ ਹੋਇਆ ਹੈਗਾ, ਡਿਬਰੂਗੜ੍ਹ ਜੇਲ੍ਹ ਦੀ ਅਸਾਮ ਦੇ ਵਿੱਚ ਇਸ ਸਮੇਂ ਬੰਦ ਆ। ਬੇਸ਼ੱਕ ਉਹਨਾਂ ਵੱਲੋਂ ਜਿਹੜੀਆਂ ਸਮੇਂ ਸਿਰ ਲੋਕ ਸਭਾ ਦੇ ਸਪੀਕਰ ਨੂੰ ਵੀ ਜਿਹੜੀਆਂ ਚਿੱਠੀਆਂ ਪਾਈਆਂ ਗਈਆਂ ਕਿ ਉਹਨਾਂ ਨੂੰ ਸਦਨ ਦੇ ਵਿੱਚ ਆਉਣ ਦਾ ਜਿਹੜਾ ਮੌਕਾ ਦਿੱਤਾ ਜਾਵੇ, ਪਰ ਲੋਕ ਸਭਾ ਦੇ ਸਪੀਕਰ ਵੱਲੋਂ ਕਿਹਾ ਗਿਆ ਸੀ ਕਿ ਫਿਲਹਾਲ ਉਹ ਇਜਾਜ਼ਤ ਨਹੀਂ ਦੇ ਸਕਦੇ ਕਿ ਤੁਸੀਂ ਹਾਈ ਕੋਰਟ ਦਾ ਜਿਹੜਾ ਰੁਖ ਕਰ ਸਕਦੇ ਹੋ ਜਾਂ ਸਰਕਾਰ ਦੇ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਇਸ ਦੇ ਬਾਅਦ ਭਾਈ Amaritpal Singh ਦੇ ਵਕੀਲਾਂ ਵੱਲੋਂ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਦਾ ਜਿਹੜਾ ਰੁਖ ਕੀਤਾ ਹੋਇਆ ਗਾ ਤੇ ਜਿਹੜੀ ਉਹਦੀ ਸੁਣਵਾਈ ਆ ਉਹ 17 ਫਰਵਰੀ ਤੇ ਪੈ ਚੁੱਕੀ ਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਦੋ ਜ਼ਿਲ੍ਹਿਆਂ ਤੋਂ ਪੁਲਿਸ ਪ੍ਰਸ਼ਾਸਨ ਤੋਂ ਜਿਹੜੇ ਦਸਤਾਵੇਜ਼ ਮੰਗੇ ਨੇ ਕਿ ਜਿਹੜਾ ਭਾਈ Amaritpal Singh ਦੇ ਉੱਪਰ ਜਿਹੜੀਆਂ FIR I ਜਿਹੜੀਆਂ ਹੋਈਆਂ ਨੇ, ਉਹਨਾਂ ਦੇ ਸਾਰੇ ਦਸਤਾਵੇਜ਼ ਜਿੰਨੇ ਵੀ ਹੈਗੇ ਨੇ ਹੁਣ ਤੱਕ ਦੇ ਜਿਹੜੇ ਉਹ 17 ਫਰਵਰੀ ਨੂੰ ਜਿਹੜੇ ਕੋਰਟ ਦੇ ਵਿੱਚ ਪੇਸ਼ ਕੀਤੇ ਜਾਣ। ਪੰਜਾਬ ਹਰਿਆਣਾ ਕੋਰਟ ਨੇ ਜਿਹੜਾ ਇਹ ਦੋ ਜ਼ਿਲ੍ਹੇ ਨੇ ਮੋਗਾ ਤੇ ਮੁਕਤਸਰ, ਮੋਗਾ ਤੇ ਮੁਕਤਸਰ ਦੇ ਜਿਹੜਾ ਪ੍ਰਸ਼ਾਸਨ ਨੂੰ ਜਿਹੜਾ ਅਪੀਲ ਕੀਤੀ ਆ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ 17 ਫਰਵਰੀ 2025 ਨੂੰ ਜਿਹੜਾ ਕਿ ਜਿੰਨੇ ਵੀ ਭਾਈ Amaritpal Singh ਤੇ ਜਾਂ ਉਹਨਾਂ ਦੇ ਸਾਥੀਆਂ ਉੱਤੇ FIR ਨੇ ਜਾਂ ਕੁਝ ਹੋਰ ਦਸਤਾਵੇਜ਼ ਨੇ, ਜੋ ਵੀ ਸਾਰੇ ਜਿਹੜੇ ਉਹ 17 ਫਰਵਰੀ ਨੂੰ ਜਮ੍ਹਾਂ ਕਰਾਏ ਜਾਣ। ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਕਿ ਭਾਈ Amaritpal Singh ਨੇ ਜੋ ਚਿੱਠੀ ਲਿਖੀ ਸੀ ਕਿ ਸਾਨੂੰ ਜਿਹੜਾ ਸਾਧਨ ਦੇ ਵਿੱਚ ਮੌਕਾ ਦਿੱਤਾ ਜਾਵੇ, ਕਿਉਂਕਿ ਉਹਨਾਂ ਦਾ ਇੱਕ ਅਧਿਕਾਰ ਆ, ਉਹ MP ਜਿੱਤੇ ਹੋਏ ਨੇ। MP ਵੀ ਸਭ ਤੋਂ ਵੱਧ ਵੋਟਾਂ ਦੇ ਨਾਲ, 2 ਲੱਖ ਵੋਟਾਂ ਦੇ ਨਾਲ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਤੇ ਉਹਨਾਂ ਨੂੰ VOTING ਹੋਈ ਆ। ਹੁਣ ਸਾਧਨਾ ਜਿਹੜਾ ਇਜਲਾਸ ਆ, ਜਿਹੜਾ ਬਜਟ ਆ, ਉਹ ਪੇਸ਼ ਕਰ ਦਿੱਤਾ ਗਿਆ। ਜੋ ਬਜਟ ਦੇ ਵਿੱਚ ਤੁਸੀਂ ਦੇਖਿਆਗਾ ਕਿਸਾਨਾਂ ਦੇ ਲਈ ਕੀ ਨਿਕਲਿਆ ਉਹਦੇ ਵਿੱਚੋਂ, ਤੁਸੀਂ ਸਾਰਾ ਉਹ ਬਜਟ ਸੁਣਿਆਗਾ। ਤੇ ਭਗਵੰਤ ਮਾਨ ਵੀ ਇਸ ਗੱਲ ਤੋਂ ਨਾਰਾਜ਼ ਆ ਕਿ ਮੋਦੀ ਵੱਲੋਂ ਜੋ ਬਜਟ ਪੇਸ਼ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ, ਉਹਦੇ ਵਿੱਚ ਜਿਹੜਾ ਨਾ ਪੰਜਾਬ ਸਰਕਾਰ ਨੂੰ ਕੁਝ ਦਿੱਤਾ ਗਿਆ, ਨਾ ਕਿਸਾਨਾਂ ਨੂੰ ਕੁਝ ਦਿੱਤਾ ਗਿਆ। ਤਮਾਮ ਇਸ ਤੇ ਗੱਲਾਂ ਨੇ, ਪਰ ਫਿਲਹਾਲ ਜਿਹੜੀ ਗੱਲ ਆ ਕਿ ਭਾਈ Amaritpal Singh ਉੱਪਰ ਜੋ NSA ਲੱਗੀ ਆ, ਉਹਨਾਂ ਤੇ ਸਾਥੀ ਤੇ NSA ਲੱਗੀ ਆ, ਉਸ ਨੂੰ ਲੈ ਕੇ ਵੀ ਜਿਹੜੀ ਕਿ ਹੁਣ ਜਿਹੜੀ ਅਗਲੀ ਸੁਣਵਾਈ ਆ ਉਹ 17 ਫਰਵਰੀ ਨੂੰ ਹੋਣੀ ਆ, ਕਿਉਂਕਿ ਲਗਾਤਾਰ ਜਿਹੜੀ ਕੰਟੀਨਿਊ ਬਹਿਸ ਚੱਲ ਰਹੀ ਆ ਉਸ ਨੂੰ ਲੈ ਕੇ ਤੁਹਾਨੂੰ ਇਹ ਵੀ ਦੱਸ ਦਈਏ ਕਿ 10 ਅਤੇ 18 ਮਾਰਚ ਦਾ ਦਿਨ ਆ ਜਿੱਥੇ ਕਿ ਭਾਈ Amaritpal Singh ਦੇ ਸਾਥੀਆਂ ਨੇ ਗ੍ਰਿਫਤਾਰੀਆਂ ਹੋਈਆਂ ਨੇ। ਭਾਈ Amaritpal Singh ਦੀ ਗ੍ਰਿਫਤਾਰੀ ਮਹੀਨਾ ਦੇ ਕਰੀਬ ਬਾਅਦ ਚ ਹੋਈ ਆ। ਜਿਹੜੀ NSA ਟੁੱਟਣ ਦਾ ਸਮਾਂ ਗਾ ਉਹ ਕਿਸ ਦਾ 10 ਮਾਰਚ ਆ, ਕਿਸ ਦਾ 18 ਮਾਰਚ ਆ, ਤੇ ਇਸ ਨੂੰ ਲੈ ਕੇ ਵੀ ਜਿਹੜੀ ਸਰਕਾਰ ਮੂਹਰੇ ਵੱਡੀ ਇੱਕ ਚੁਣੌਤੀ ਬਣੀ ਹੋਈ ਆ। ਦੂਸਰੇ ਪਾਸੇ ਜਿਹੜੇ ਆ ਤੁਹਾਨੂੰ ਮੈਂ ਦੱਸਿਆ ਕਿ ਮੋਗਾ ਅਤੇ ਅੰਮ੍ਰਿਤਸਰ ਦੇ ਪ੍ਰਸ਼ਾਸਨ ਨੂੰ ਜਿਹੜਾ ਕਿ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਕਿਹਾ ਗਿਆ ਕਿ 17 ਫਰਵਰੀ ਨੂੰ ਜਿਹੜਾ ਕਿ ਇਹ ਆਪਣੀਆਂ ਜਿੰਨੀਆਂ ਵੀ ਲਿਖਤਾਂ ਨੇ, ਜਿੰਨੇ ਵੀ ਮੁਕੱਦਮੇ ਦਰਜ ਹੋਏ ਨੇ ਜਾਂ ਕੀ ਘਟਨਾ ਵਾਪਰੀਆਂ ਨੇ, ਸਾਰਾ ਜਿੰਨੇ ਵੀ ਸਬੂਤ ਨੇ ਉਹ 17 ਫਰਵਰੀ ਨੂੰ ਜਿਹੜਾ ਦੋ ਜ਼ਿਲ੍ਹਿਆਂ ਦੇ ਪ੍ਰਸ਼ਾਸਨ ਵੱਲੋਂ ਜਿਹੜਾ ਉੱਥੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਦੂਸਰੇ ਪਾਸੇ ਭਾਈ Amaritpal Singh ਦੇ ਵਕੀਲ ਅਮਾਨ ਸਿੰਘ ਖਾਰਾ ਵੱਲੋਂ ਇਹ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ ਕਿ ਇੱਕ ਜਿਹੜੀ ਇਹ ਕਹਿ ਦਈਏ ਕਿ ਸਰਕਾਰ ਵੱਲੋਂ ਜਿਹੜੀ ਰੰਜਿਸ਼ ਆ, ਜਾਂ ਆਪਾਂ ਇਹ ਕਹਿ ਲਈਏ ਕਿ ਪੋਲੀਟੀਕਲ ਪਾਰਟੀਆਂ ਵੱਲੋਂ ਕਿ ਭਾਈ Amaritpal Singh ਨੂੰ, ਜਿਸ ਤਰ੍ਹਾਂ ਭਾਈ Amaritpal Singh ਜਿੱਤੇ ਨੇ ਖਡੂਰ ਸਾਹਿਬ ਤੋਂ ਵੱਡੀਆਂ ਵੋਟਾਂ ਦੇ ਨਾਲ, ਦੂਸਰੇ ਆਪਾਂ ਕਹਿ ਦਈਏ ਕਿ ਉਹਨਾਂ ਦੇ ਨਾਲ ਹੀ ਉਹਨਾਂ ਦੇ ਸਾਥੀ ਆਪਾਂ ਜਾਂ ਸਾਥੀ ਕਹਿ ਲਈਏ ਜਾਂ ਉਹਨਾਂ ਦੇ ਨਾਲ ਮੇਲ ਖਾਂਦੇ ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਜਿੱਤੇ ਨੇ, ਤੇ ਉਹਨਾਂ ਨੇ ਉਸ ਤੋਂ ਬਾਅਦ ਜਿਹੜਾ ਇੱਕ ਪਾਰਟੀ ਬਣਾਈ ਆ ਅਕਾਲੀ ਦਲ ਵਾਰਸ ਪੰਜਾਬ ਦੀ। ਇਸ ਨੂੰ ਲੈ ਕੇ ਵੀ ਜਿਹੜੀਆਂ ਵਿਰੋਧੀ ਸਰਕਾਰਾਂ ਨੇ, ਜਾਂ ਪੰਜਾਬ ਸਰਕਾਰ ਆ ਜਾਂ ਕੇਂਦਰ ਸਰਕਾਰ ਆ ਜਾਂ ਅਕਾਲੀ ਦਲ ਆ, ਤੇ ਉਹਨਾਂ ਵੱਲੋਂ ਵੀ ਜਿਹੜਾ ਕਿ ਸਮਾਂ ਸਿਰ ਜਿਹੜੇ ਇਹ ਨਿਸ਼ਾਨੇ ਸਾਧੇ ਜਾ ਰਹੇ ਨੇ। ਜੋ UAPA ਜਿਹੜਾ ਲੱਗਦਾ ਗਾ ਭਾਈ Amaritpal Singh ਉੱਪਰ ਆ, ਇਸ ਨੂੰ ਲੈ ਕੇ ਵੀ ਜਿਹੜੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ।
ਸੂਤਰਾਂ ਮੁਤਾਬਕ ਇੱਥੋਂ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਸਰਕਾਰਾਂ ਵੱਲੋਂ ਪਹਿਲਾਂ ਹੀ ਜਿਹੜਾ ਸਾਰਾ ਕੁਝ ਪਲਾਨ ਕੀਤਾ ਜਾਂਦਾ ਗਾ ਕਿ ਭਾਈ Amaritpal Singh ਤੇ ਦੁਬਾਰੇ NSA ਕਿਸ ਤਰ੍ਹਾਂ ਲਾਉਣੀ ਆ, ਉਹਨਾਂ ਨੂੰ ਵੋਟਾਂ 'ਚ ਕਿਵੇਂ ਉਹਨਾਂ ਨੂੰ ਜਿਹੜਾ ਕਿ ਖੜ੍ਹੇ ਨਹੀਂ ਹੋਣ ਦਿੱਤਾ ਜਾਂਦਾ, ਤੇ ਫਿਰ ਉਸ ਤੋਂ ਬਾਅਦ ਸਾਰੀਆਂ ਅੜਚਣਾਂ ਦੂਰ ਹੁੰਦੀਆਂ ਨੇ। ਭਾਈ Amaritpal Singh ਦੇ ਜਿਹੜੇ ਕਾਗਜ਼ ਨੇ ਉਹ ਰੱਦ ਕਰਾਉਣ ਨੂੰ ਬਥੇਰਾ ਜਿਹੜਾ ਤਰਲੋ ਮੱਸੀ ਹੋਏ ਵਿਰੋਧੀ, ਹਾਈ ਕੋਰਟ ਦੇ ਵਿੱਚ ਵੀ ਗਏ, ਬਾਅਦ ਦੇ ਵਿੱਚ ਵੀ ਗਏ। ਜਦੋਂ ਭਾਈ Amaritpal Singh ਜਿੱਤ ਗਿਆ, ਉਹਦੀ ਮੈਂਬਰਸ਼ਿਪ ਰੱਦ ਕਰਾਉਣ ਦੇ ਲਈ ਬਾਅਦ ਦੇ ਵਿੱਚ ਵੀ ਬਥੇਰਾ ਜ਼ੋਰ ਲਾਇਆ, ਆਖਰ ਉਹਨੂੰ ਜ਼ੋਰ ਲਾ ਕੇ ਬੈਠ ਗਏ ਭਾਈ Amaritpal Singh. ਤੇ ਉਸ ਤੋਂ ਬਾਅਦ ਜਿਹੜਾ ਕਿ ਪਤਾ ਲੱਗ ਗਿਆ ਇਹਨਾਂ ਨੂੰ ਕਿ ਭਾਈ Amaritpal Singh ਨਵੀਂ ਪਾਰਟੀ ਬਣਾਉਣ ਜਾ ਰਹੇ ਨੇ। ਇਸ ਨੂੰ ਲੈ ਕੇ ਜਿਹੜਾ ਸਰਕਾਰਾਂ ਵੱਲੋਂ ਸਾਰਾ ਇੱਕ ਵਰਤਾਂਤ ਏਜੰਸੀ ਵੱਲੋਂ ਘੜਿਆ ਗਿਆ ਤੇ ਭਾਈ Amaritpal Singh ਦੇ ਉੱਤੇ ਜਿਹੜਾ UAPA ਜਿਹੜਾ ਲਾ ਦਿੱਤਾ। ਇਸ ਨੂੰ ਲੈ ਕੇ ਵੀ ਜਿਹੜਾ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ ਆ ਕਿ ਭਾਈ ਇਹ ਦੱਸੋ ਕਿ ਇਸ ਵਿੱਚ ਜਿਹੜਾ UAP ਵੱਡਾ ਕਿ ਜਾਂ ਆਪਾਂ ਇਹ ਕਹਿ ਲਈਏ ਕਿ 302 ਦਾ ਮੁਕੱਦਮਾ, ਜੇ ਆਪਾਂ ਕਿਸੇ ਨੂੰ ਕਤਲ ਕਰਦੇ ਹਾਂ, ਕਤਲ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ, ਤੇ ਜਾਂ ਜੋ ਸਰਕਾਰ ਨੇ ਦੱਸਿਆ, ਪੰਜਾਬ ਦੇ DGP ਨੇ ਦੱਸਿਆ ਕਿ ਭਾਈ Amaritpal Singh ਦਾ ਜਿਹੜਾ ਗੁਰਪ੍ਰੀਤ ਸਿੰਘ ਹਰੀਨੌ ਦੇ ਵਿੱਚ ਜਿਹੜਾ ਸਾਜ਼ਿਸ਼ ਘੜਤਾ ਗਾ, ਉਹਦੇ ਹੱਥ ਆ ਜਾਂ ਵਿਦੇਸ਼ ਦੇ ਵਿੱਚ ਬੈਠਾ ਕੋਈ ਗੈਂਗਸਟਰ ਆ ਅਰਸ਼ ਡੱਲਾ, ਉਹਦਾ ਹੱਥ, ਜਾਣੀ ਕਿ ਤਮਾਮ ਇਸ ਗੱਲਾਂ ਨੂੰ ਲੈ ਕੇ ਜਿਹੜਾ ਕਿ ਵਿਰੋਧੀਆਂ ਵੱਲੋਂ ਵੀ ਜਿਹੜਾ ਰੌਲਾ ਪਾਇਆ ਜਾਂਦਾ ਗਾ, ਡਿਬੇਟਾਂ ਹੁੰਦੀਆਂ ਨੇ, ਜੋ ਪੰਜਾਬ ਦੇ ਵਿੱਚ ਮਾਹੌਲ ਵਾਪਰ ਰਿਹਾ ਹੈਗਾ ਉਹ ਤੁਹਾਨੂੰ ਸਭ ਨੂੰ ਪਤਾ ਗਾ। ਪਰ ਭਾਈ Amaritpal Singh ਦੇ ਉੱਪਰ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਉਹਨਾਂ ਤੋਂ 9 ਸਾਥੀਆਂ ਦੀ ਜਿਹੜੀ NSA ਆ ਉਹ ਖਤਮ ਹੋਣ ਵਾਲੀ ਆ। 9 ਸਾਥੀ ਤੇ ਬਾਕੀ ਜਿਹੜੇ ਵੱਖ-ਵੱਖ ਪੰਜਾਬ ਦੀਆਂ ਜੇਲ੍ਹਾਂ ਵਿੱਚ ਭਾਈ Amaritpal Singh ਦੇ ਸਿੰਘ ਬੰਦ ਨੇ, ਉਹਨਾਂ ਦੇ ਸਾਥੀ ਬੰਦ ਨੇ, ਉਹ ਜਲਦੀ ਰਿਹਾ ਹੋਣਗੇ। ਹੁਣ ਮੁਕੱਦਮਾ ਭਾਈ Amaritpal Singh ਤੇ ਜਿਹੜਾ UAPA ਲੱਗਿਆ ਗਾ, ਇਹ ਥੋੜ੍ਹਾ ਸਖਤ ਆ। ਇਸ ਨੂੰ ਕਿ ਭਾਈ Amaritpal Singh ਦੇ ਜਿਹੜੀਆਂ ਮੁਸ਼ਕਲਾਂ ਨੇ ਇਸ ਦੇ ਨਾਲ ਜਿਹੜੀਆਂ ਵਧੀਆਂ ਹੋਈਆਂ ਨੇ, ਜਾਂ ਅੱਗੇ ਵੀ ਜਿਹੜੀਆਂ ਕੀ ਸਰਕਾਰਾਂ ਇਹਦੇ 'ਚ ਤਮਾਮ ਆਪਣਾ ਰੁੱਖ ਅਖਤਿਆਰ ਕਰਦੀਆਂ ਨੇ, ਵੱਧ ਵੀ ਸਕਦੀਆਂ ਨੇ, ਜਾਂ ਭਾਈ Amaritpal Singh ਦੇ ਵਕੀਲ ਇਹਨਾਂ ਸਾਰੀਆਂ ਗੱਲਾਂ ਨੂੰ ਕੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੰਦੇ ਆ, ਕਿ ਆਪਣਾ ਪੱਖ ਰੱਖਦੇ ਆ, ਉਸ ਪੱਖ ਦੇ ਜ਼ਰੀਏ ਅੱਗੇ ਜਿਹੜੇ ਕੋਰਟ ਆ ਉਹਨੇ ਕੋਰਟ ਨੇ ਵੇਖਣਾ ਹੁੰਦਾ ਕਿ ਇਹਦੇ ਵਿੱਚ ਕਿੰਨੀ ਕੁ ਸੱਚਾਈ ਆ, ਕਿੰਨੀ ਕੁ ਇਹਦੇ ਵਿੱਚ ਜਾਂ ਆਪਾਂ ਕਹਿ ਦਈਏ ਕਿ ਪੋਲੀਟੀਕਲ ਆਪਣੀ ਸਟੰਟਬਾਜ਼ੀ ਆ, ਜਾਂ ਕਿ ਭਾਈ Amaritpal Singh ਨੂੰ ਕਿਉਂ ਜਿਹੜਾ ਘੇਰਿਆ ਜਾ ਰਿਹਾ। ਇਸ ਗੱਲਾਂ ਤੇ ਤਮਾਮ ਜਿਹੜੀਆਂ ਆਪਾਂ ਦੁਬਾਰੇ ਫਿਰ ਵੀਡੀਓ ਸਾਂਝੀ ਕਰਾਂਗੇ ਤੁਹਾਡੇ ਨਾਲ, ਤੇ ਤੁਸੀਂ ਆਪਣੀ ਰਾਏ ਜਿਹੜੀ ਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣੀ ਆ। ਆਪਣੇ ਕਮੈਂਟ ਬਾਕਸ ਵੱਧ ਤੋਂ ਵੱਧ ਜ਼ਰੂਰ ਲਿਖਣੇ ਨੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।